ਦੋਸਤੋ, ਇਸ ਵਕਤ ਅਸੀਂ ਮਲੇਰਕੋਟਲਾ ਸ਼ਹਿਰ ਵਿੱਚ ਪਹੁੰਚੇ ਹਾਂ, ਕਿਉਂਕਿ ਨੌਂ ਹਲਕਿਆਂ ਨੂੰ ਵਿਜ਼ਿਟ ਕਰਨਾ ਪੋਲਿੰਗ ਵਾਲੇ ਦਿਨ, ਸਾਰਾ ਗੇੜਾ ਗੂੜਾ ਕੱਢ ਕੇ ਅਸੀਂ ਮਲੇਰਕੋਟਲਾ ਸ਼ਹਿਰ ਪਹੁੰਚ ਕੇ ਇਹ ਪੋਲਿੰਗ ਸਟੇਸ਼ਨ ਨੰਬਰ ਇੱਕ ਸੌ ਉਣੰਜਾ, ਇੱਕ ਸੌ ਪੰਜਾਹ, ਇੱਕ ਸੌ ਇਕਵੰਜਾ ਵਾ, ਜਿੱਥੇ ਤੁਸੀਂ ਦੇਖ ਸਕਦੇ ਬੱਚੇ ਵੀ ਇੰਨਾ ਸ਼ੋਰ ਮਚਾ ਰਹੇ ਸੀ। ਜਿਵੇਂ ਜਦੋਂ ਆਏ, ਨੀਚੇ ਦਿਖਾ ਬੱਚੇ, ਆ ਸਾਰੇ ਬੱਚੇ ਇਕੱਠੇ ਹੋਏ ਸੀਗੇ ਔਰ ਇਹਨਾਂ ਨੇ ਬਹੁਤ ਸ਼ੋਰ ਮਚਾਇਆ, ਮੇਰਾ ਬਹੁਤ ਸਵਾਗਤ ਕੀਤਾ। ਔਰ ਸਾਡੇ ਪੋਲਿੰਗ ਸਟੇਸ਼ਨ ਤੇ ਤੁਸੀਂ ਦੇਖ ਰਹੇ ਹੋ, ਹੁਣ ਛੇ ਵਜਣ ਚ ਦਸ ਮਿੰਟ ਰਹਿ ਗਏ ਨੇ। ਇਹ ਸਵੇਰ ਤੋਂ ਆ ਸਾਰਾ ਧੁੱਪ ਹੀ ਪਈ ਇਹਨਾਂ ਦੇ ਬੂਹਾਂ ਦੇ ਉੱਤੇ। ਇੰਨੀ ਗਰਮੀ ਦੇ ਵਿੱਚ ਸਾਡੇ ਇਹਨਾਂ ਭਰਾਵਾਂ ਨੇ ਮਲੇਰਕੋਟਲੇ ਦੇ ਸਾਡਾ ਸਾਥ ਦਿੱਤਾ। ਪਹਿਲਾਂ ਤਾਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸ- ਸਮੂਹ ਮਲੇਰਕੋਟਲਾ ਦੇ ਵੋਟਰਾਂ ਦਾ, ਆਪਣੇ ਮੁਸਲਿਮ ਭਾਈਚਾਰੇ ਦੇ ਸਾਥੀਆਂ ਦਾ, ਜਿਨ੍ਹਾਂ ਨੇ ਸਾਡਾ ਇਸ ਚੋਣ ਪ- ਪ- ਮੁਹਿੰਮ ਨੂੰ ਬਹੁਤ ਭਖਾਇਆ। ਔਰ ਜਿਹੜਾ ਇਹਨਾਂ ਨੇ ਇਕੱਠ ਕੀਤਾ ਸੀਗਾ ਸ਼ਾਇਦ ਉਨੱਤੀ ਰਾਤ ਨੂੰ, ਉਹ ਤਾਂ ਲਾਮਿਸਾਲ ਸੀਗਾ, ਜਦੋਂ ਸਾਡੇ ਮੈਂਬਰ ਪਾਰਲੀਮੈਂਟ ਇਮਰਾਨ ਪ੍ਰਤਾਪਗੜ੍ਹੀ ਆਏ ਸੀਗੇ, ਰਾਜ ਸਭਾ ਦੇ ਮੈਂਬਰ ਨੇ। ਔਰ ਮੈਂ ਇਹ ਆਸ ਕਰਦਾ ਵਾਂ ਮਲੇਰਕੋਟਲਾ ਤੋਂ ਕਿ ਵਾਹਿਗੁਰੂ ਦੀ ਕਿਰਪਾ ਨਾਲ, ਅੱਲਾ ਦੀ ਰਹਿ- ਰਹਿਮਤ ਨਾਲ ਅਸੀਂ ਇਹ ਸੀਟ ਬਹੁਤ ਸ਼ਾਨ ਨਾਲ ਜਿੱਤਾਂਗੇ। ਪਹਿਲਾਂ ਮਲੇਰਕੋਟਲਾ ਜਿੱਤਾਂਗੇ ਔਰ ਉਸ ਤੋਂ ਬਾਅਦ ਸਾਰਾ ਸ- ਸੰਗਰੂਰ ਦੇ ਅ, ਜਿਹੜੇ ਬਾਕੀ ਅੱਠ ਹਲਕੇ ਨੇ, ਉਹਨਾਂ ਨੇ ਵੀ ਬੇਤਹਾਸ਼ਾ ਪਿਆਰ ਦਿੱਤਾ ਮੈਨੂੰ ਕੈਂਪੇਨ ਦੇ ਦੌਰਾਨ ਔਰ ਮੇਰੀ ਚੋਣ ਮੁਹਿੰਮ ਨੂੰ ਬਹੁਤ ਜ਼ਿਆਦਾ ਸਤਿਕਾਰ। ਕੱਲਾ ਮੇਰੇ ਚੋਣ ਮੁਹਿੰਮ ਵਿੱਚ ਕਾਂਗਰਸ ਦੇ ਲੀਡਰ ਵਰਕਰ ਤਾਂ ਬਹੁਤ ਅੱ- ਅ- ਅੱਡੀਆਂ ਭਾਰ ਹੋ ਕੇ ਜ਼ੋਰ ਲਾਇਆ, ਪਰ ਉਹਨਾਂ ਤੋਂ ਇਲਾਵਾ ਦੂਜੀਆਂ ਪਾਰਟੀਆਂ ਸਾਰਿਆਂ ਨੇ, ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਮੈਂ ਦੇਣ ਨਹੀਂ ਦੇ ਸਕਦਾ। ਮੈਂ ਜਿਹੜਾ ਸਾਡੇ ਅਕਾਲੀ ਵੀਰ, ਜਿਹੜੇ ਅਸਲ ਅਕਾਲੀ ਪੰਥਕ ਸੋਚ ਰੱਖਦੇ ਨੇ, ਉਹਨਾਂ ਨੇ ਮੇਰੀ ਬਹੁਤ ਸਪੋਰਟ ਕੀਤੀ। ਜਿਹੜੇ ਚੰਗੇ ਝਾੜੂ ਦੇ ਨਾਲ ਇਹ ਸਮਝਦੇ ਸੀ ਕਿ ਇਨਕਲਾਬ ਵਾਕਈ ਲੈ ਕੇ ਆਉਣਾ ਇਹਨਾਂ ਨੇ, ਉਹਨਾਂ ਜਨ ਉਹਨਾਂ ਨੇ, ਅਸਲੀ ਇਨਕਲਾਬੀਆਂ ਨੇ ਮੇਰੀ ਸਾਥ ਦਿੱਤਾ। ਔਰ ਨਾਲ ਨਾਲ ਮੇਰਾ ਜਿਹੜਾ ਪੜ੍ਹੇ ਲਿਖੇ ਵਰਗ ਨੇ, ਮੁਲਾਜ਼ਮ ਵਰਗ ਨੇ ਔਰ ਸਾਰਿਆਂ ਭਾਈਚਾਰਿਆਂ ਨੇ, ਸਾਰੀਆਂ ਬਰਾਦਰੀਆਂ ਨੇ, ਸਾਰੇ ਧਰਮਾਂ ਨੇ ਔਰ ਸ਼ਹਿਰਾਂ ਵਿੱਚ ਮੈਨੂੰ ਬਹੁਤ ਸਪੋਰਟ ਕੀਤੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੂਜਾ ਮੈਂ ਕਹਿਣਾ ਚਾਹੁੰਦਾ ਕਿ ਜੋ ਮੈਂ ਵਾਅਦੇ ਕੀਤੇ ਇਲੈਕਸ਼ਨ ਦੇ ਦੌਰਾਨ, ਹੁਣ ਵੋਟਾਂ ਤਾਂ ਪੈ ਚੁੱਕੀਆਂ ਨੇ, ਮੈਂ ਉਹ ਵਾਅਦੇ ਪੂਰੇ ਪੂਰੇ ਕਰਨ ਦੀ ਭਰਪੂਰ ਕੋਸ਼ਿਸ਼ ਕਰੂੰਗਾ। ਮੈਂ ਆਪਣੇ ਲੋਕਾਂ ਦੇ ਨਾਲ ਯਤਨ ਕਰੂੰਗਾ ਕਿ ਇਹਨਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਇਨ ਟੱਚ, ਕਿਉਂਕਿ ਪੰਦਰਾਂ ਲੱਖ ਵੋਟਰ ਹੈ, ਕਈ ਵਾਰ ਸਾਰੇ ਨੂੰ ਤਾਂ ਇੰਡੀਵਿਜੂਅਲੀ ਮਿਲਿਆ ਨਹੀਂ ਜਾ ਸਕਦਾ, ਪਰੰਤੂ ਇਹਨਾਂ ਦੇ ਸਾਂਝੇ ਕੰਮ, ਮਲੇਰਕੋਟਲਾ ਦੇ, ਸੰਗਰੂਰ ਦੇ ਜੋ ਸਾਂਝੇ ਕੰਮ ਨੇ, ਉਹ ਪਾਰਲੀਮੈਂਟ ਵਿੱਚ ਵੀ ਚੱਕਣ ਨੂੰ ਮੈਂ ਅ, ਵਚਨਬੱਧ ਹਾਂ ਔਰ ਪਾਰਲੀਮੈਂਟ ਤੋਂ ਬਾਹਰ ਇਹਨਾਂ ਦੀ ਹਿਫਾਜ਼ਤ ਵੀ ਕਰੂੰਗਾ। ਅਗਰ ਸਰਕਾਰ ਨੇ ਇਹਨਾਂ ਤੇ ਕਿਸੇ ਤਰ੍ਹਾਂ ਦਾ ਕੋਈ, ਸਾਡੇ ਕਾਂਗਰਸ ਦੇ ਵਰਕਰ ਸਮੇਤ ਕਿਸੇ ਤੇ ਕੋਈ ਝੂਠਾ ਪਰਚਾ ਦਰਜ ਕੀਤਾ, ਕਿਸੇ ਸਰਪੰਚ ਜਾਂ ਕਿਸੇ ਕਾਉਂਸਲਰ ਤੇ, ਉੱਥੇ ਵੀ ਖਹਿਰਾ ਜਿਹੜਾ ਵਾ ਉਹ ਹਮੇਸ਼ਾ ਦੀ ਤਰ੍ਹਾਂ ਪਹੁੰਚੇ ਖੜੇਗਾ। ਤੋਂ ਮੈਂ ਇੱਕ ਵਾਰ ਫਿਰ ਸਮੂਹ ਲੋਕ ਸਭਾ ਸੰਗਰੂਰ ਦੇ ਲੋਕਾਂ ਦਾ ਜਿਹੜਾ ਅਹ, ਪਿਆਰ ਤੇ ਸਤਿਕਾਰ ਦਿੱਤਾ, ਉਹ ਮੇਰੇ ਸਿਰ ਤੇ ਕਰਜ਼ਾ ਵਾ ਔਰ ਇਹ ਕਰਜ਼ੇ ਨੂੰ ਮੈਂ ਕੰਮਾਂ ਦੀ ਸ਼ਕਲ ਵਿੱਚ ਸਮੇਤ ਸੂਦ ਵਾਪਸ ਕਰਨ ਦਾ ਉਪਰਾਲਾ ਕਰੂੰਗਾ। ਇੱਕ ਵਾਰ ਮੈਂ ਫਿਰ ਮਲੇਰਕੋਟਲਾ ਦਾ ਤੁਹਾਡਾ ਸਾਰਿਆਂ ਦਾ।
ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।